ਹਾਂਜੀ, ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ JJ Home Sale Market ਤੇ ਇੱਕ ਬਹੁਤ ਹੀ ਵਧੀਆ ਡਬਲ ਸਟੋਰੀ ਕੋਠੀ। ਇਹ ਕੋਠੀ ਆ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਲੱਗਦੇ ਪਿੰਡ ਧੂਪਸਰੀ, ਜ਼ਿਲ੍ਹਾ ਬਟਾਲਾ ਦੇ ਵਿੱਚ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਜਰੂਰ ਲਾਈਕ ਕਰੋ। ਜੇਕਰ ਤੁਸੀਂ ਵੀ ਆਪਣੇ ਘਰ, ਮਕਾਨ ਜਾਂ ਕੋਠੀ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਆਪਣੇ ਘਰ ਦੀ ਵੀਡੀਓ ਬਣਾ ਕੇ WhatsApp ਤੇ ਭੇਜੋ। ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਕੋਠੀ ਦੀ ਪੂਰੀ ਡਿਟੇਲ ਤੇ ਪੰਜ ਚਾਰ ਫੋਟੋਆਂ ਸਾਨੂੰ WhatsApp ਤੇ ਭੇਜੋ।
ਹਾਂਜੀ ਮਿੱਤਰੋ, ਕੋਠੀ ਦੇ ਬਾਹਰ ਵਾਲੀ ਜਿਹੜੀ ਸਾਈਡ ਹੈ, ਉੱਥੋਂ ਪੌੜੀਆਂ ਚੜ੍ਹਾ ਰੱਖੀਆਂ ਨੇ ਮਾਲਕ ਨੇ ਬਹੁਤ ਸੋਹਣੇ ਡਿਜ਼ਾਈਨ ਦੀਆਂ। ਆਪਾਂ ਅੰਦਰ ਚੱਲਦੇ ਹਾਂ। ਅੰਦਰ ਪਹਿਲਾਂ ਆਉਂਦੀ ਹੈ ਜੀ ਲੋਬੀ। ਲੋਬੀ ਦੇ ਉੱਤੇ ਡਾਊਨ ਸੀਲਿੰਗ ਦਾ ਕੰਮ ਬਹੁਤ ਹੀ ਸੋਹਣਾ ਹੋਇਆ। ਨਾਲ ਮਾਲਕ ਨੇ ਬੈੱਡ ਲਗਾ ਰੱਖਿਆ, LED panel, ਇਹ ਸਾਰਾ ਕੁਝ ਮਾਲਕ ਨੇ ਮਿੱਤਰੋ ਨਾਲ ਹੀ ਵੇਚਣਾ ਕੋਠੀ ਦੇ ਰੇਟ ਦੇ। ਦੇਖੋ ਕਿੰਨਾ ਸੋਹਣਾ ਡਾਊਨ ਸੀਲਿੰਗ ਦਾ ਕੰਮ ਹੋਇਆ ਤੇ ਨਾਲ ਹੀ ਬਹੁਤ ਵਧੀਆ ਪੂਜਾ ਰੂਮ ਮਾਲਕ ਨੇ ਤਿਆਰ ਕਰਵਾਇਆ ਹੋਇਆ। ਦੇਖੋ ਸਾਰਾ ਵਧੀਆ ਕੰਮ ਹੋਇਆ ਲੱਕੜੀ ਦਾ ਵੀ। ਮਾਲਕ ਨੇ ਬਹੁਤ ਹੀ ਦੇਖੋ ਵਧੀਆ ਤਰੀਕੇ ਨਾਲ ਕੰਮ ਕਰਾ ਰੱਖਿਆ। LCD ਵੀ ਵਿੱਚ ਹੀ ਦੇਣੀ ਹੈ। ਪੱਖੇ, AC, ਜਿੰਨਾ ਵੀ ਸਮਾਨ ਹੈ ਸਾਰਾ ਮਾਲਕ ਨੇ ਨਾਲ ਹੀ ਵੇਚਣਾ। ਇੰਨਾ ਸੋਹਣਾ ਮਿੱਤਰੋ ਘਰ ਵੇਚਣਾ ਮਾਲਕ ਦੀ ਮਜਬੂਰੀ ਹੈ। ਦੇਖੋ ਕਿਚਨ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਤੇ ਨਾਲ ਹੀ ਜਿੰਨਾ ਵੀ ਲੱਕੜੀ ਦਾ ਕੰਮ ਹੈ ਸਾਰਾ ਕਿਚਨ ਦੇ ਵਿੱਚ ਬਹੁਤ ਹੀ ਸੋਹਣੇ ਤਰੀਕੇ ਨਾਲ ਕਰਾ ਰੱਖਿਆ। ਮਿੱਤਰੋ, ਇਹ 30 ਮਰਲੇ ਜਗ੍ਹਾ ਦੇ ਵਿੱਚ ਕੋਠੀ ਤਿਆਰ ਹੋਈ ਹੈ। ਬਹੁਤ ਸੋਹਣੀ ਕੋਠੀ ਹੈ। ਇਹਦੇ ਵਿੱਚ ਤਿੰਨ ਬੈੱਡਰੂਮ ਨੇ। ਕੰਧਾਂ ਉੱਤੇ ਪੇਂਟ ਦੀ ਗੱਲ ਕਰੀਏ, ਪੇਂਟ ਬਹੁਤ ਹੀ ਵਧੀਆ ਤਰੀਕੇ ਦਾ ਲਗਵਾਇਆ ਹੋਇਆ ਜੀ। ਸਾਰਾ ਕੰਮ ਪੂਰਾ ਜੈਨੂਅਨ ਆ। ਫਰਸ਼ਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਪੂਰੇ ਘਰ ਦੇ ਵਿੱਚ ਟਾਇਲ ਦਾ ਕੰਮ ਕਰਵਾਇਆ ਹੋਇਆ, ਬਹੁਤ ਹੀ ਸੋਹਣਾ ਕੰਮ ਹੋਇਆ। ਕਿਚਨ ਦੇ ਵਿੱਚ ਵੀ ਮਿੱਤਰੋ ਕੱਪ ਬੋਰਡ ਦਾ ਕੰਮ ਪੂਰਾ ਵਧੀਆ ਹੋਇਆ। ਕੋਠੀ ਦੇ ਵਿੱਚ ਮਿੱਤਰੋ ਦੋ ਬੈੱਡਰੂਮ ਨੇ, ਪੂਜਾ ਰੂਮ ਹੈ, ਕਿਚਨ ਹੈ, ਦੋ ਬਾਥਰੂਮ ਨੇ, ਡਰਾਇੰਗ ਰੂਮ ਹੈ, ਵਧੀਆ ਪਾਣੀ ਵਾਲੀ ਮੋਟਰ ਲੱਗੀ ਹੈ ਤੇ ਜਿੰਨਾ ਵੀ ਸਮਾਨ ਹੈ, LED panel, ਤਿੰਨ ਬੈੱਡ, ਅਲਮਾਰੀਆਂ, ਸਭ ਕੁਝ ਮਾਲਕ ਨੇ ਵਿੱਚ ਹੀ ਵੇਚਣੇ ਨੇ। 10 ਮਰਲੇ ਦੇ ਵਿੱਚ ਬਹੁਤ ਹੀ ਸੋਹਣੀ ਕੋਠੀ ਤਿਆਰ ਹੋਈ ਹੈ ਮਿੱਤਰੋ। ਮਾਲਕ ਨੇ ਜਿਹੜਾ ਕੋਠੀ ਦਾ ਰੇਟ ਰੱਖਿਆ ਉਹ 30 ਲੱਖ ਰੁਪਈਆ ਤੇ ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ। ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ ਤੇ ਮਾਲਕ ਨਾਲ ਸਿੱਧੀ ਗੱਲ ਕਰੋ।
ਤੁਸੀਂ ਮਿੱਤਰੋ ਕੋਠੀ ਨੂੰ ਜਾ ਕੇ ਵੀ ਦੇਖ ਸਕਦੇ ਹੋ। ਧੂਪਸਰੀ ਪਿੰਡ ਹੈ, ਬਟਾਲਾ ਤਹਿਸੀਲ ਅਤੇ ਜ਼ਿਲ੍ਹਾ ਗੁਰਦਾਸਪੁਰ ਹੈ। ਬਹੁਤ ਹੀ ਸੋਹਣਾ ਕੰਮ ਕਰਾ ਰੱਖਿਆ ਮਾਲਕ ਨੇ ਕੋਠੀ ਦਾ। ਜੇਕਰ ਮਿੱਤਰੋ ਤੁਸੀਂ ਵੀ ਆਪਣਾ ਘਰ, ਮਕਾਨ ਜਾਂ ਕੋਠੀ ਵੇਚਣਾ ਚਾਹੁੰਦੇ ਹੋ ਤਾਂ ਉਹਦੀ ਐਡ ਲਗਵਾਓ ਸਾਡੇ ਕੋਲੋਂ, ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾਵਾਂਗੇ। ਤੁਸੀਂ ਆਪਣੇ ਘਰ ਦੀ ਵੀਡੀਓ ਬਣਾ ਕੇ ਤੇ 5 ਤੋਂ 4 ਫੋਟੋਆਂ ਸਾਨੂੰ ਸਾਡੇ WhatsApp number ਤੇ ਭੇਜੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਲਗਾਵਾਂਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।